ਅੱਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕਬੱਡੀ ਕਲੱਬ ਤੇ ਯੂਥ ਕਲੱਬ ਜਿਹੜਾ ਹੈ ਮੋਠਾਂ ਵਾਲਾ, ਇਹਨਾਂ ਵੱਲੋਂ ਸਾਂਝੇ ਤੌਰ ਤੇ ਟੂਰਨਾਮੈਂਟ ਕਰਾਇਆ ਗਿਆ। ਬਹੁਤ ਹੀ ਚੰਗੇ ਤਰੀਕੇ ਨਾਲ ਕਰਾਇਆ। ਸੋ ਇਸ ਤਰੀਕੇ ਨਾਲ ਮੈਂ ਸਮਝਦਾ ਕਿ ਜੇ ਜਿਹੜੇ ਸਪਾਂਸਰ ਨੇ, ਮਾਇਕ ਸਹਾਇਤਾ ਦਿੰਦੇ ਨੇ, ਉਹ ਸਾਰੇ ਮਿਲ ਕੇ ਜੇ ਇਸ ਤਰ੍ਹਾਂ ਦੇ ਖੇਡ ਮੇਲੇ ਕਰਾਉਂਦੇ ਰਹਿਣਗੇ ਤੇ ਬਹੁਤ ਵਧੀਆ ਯੂਥ ਨੂੰ ਇੱਕ ਸੇਧ ਮਿਲਦੀ ਹੈ, ਇੱਕ ਦਿਸ਼ਾ ਮਿਲਦੀ ਹੈ, ਤਾਂ ਕਿ ਉਹ ਨਸ਼ਿਆਂ ਵਗੈਰਾ ਤੋਂ ਦੂਰ ਰਹਿ ਕੇ ਖੇਡਾਂ ਦੇ ਮੈਦਾਨ ਦੇ ਵਿੱਚ ਆਵਣ। ਸੋ ਇਸ ਕਰਕੇ ਮੈਂ ਸਮਝਦਾ ਕਿ ਇਹ ਵਧਾਈ ਦੇ ਪਾਤਰ ਨੇ, ਇਹਨਾਂ ਨੂੰ ਬਹੁਤ ਬਹੁਤ ਵਧਾਈ ਔਰ ਇਹ ਬੜੇ ਚੰਗਾ ਕਾਰਜ ਜਿਹੜਾ ਕਰਦੇ ਆ, ਖੇਡ ਮੈਦਾਨਾਂ ਦੇ ਵਿੱਚ ਯੂਥ ਨੂੰ ਲੈ ਕੇ ਆਉਂਦੇ ਆ।
ਯੂਥ ਵੈਲਫੇਅਰ ਸਪੋਰਟਸ ਕਲੱਬ ਮੋਠਾਂ ਵਾਲਾ ਅਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕਬੱਡੀ ਕੱਪ ਸੁਲਤਾਨਪੁਰ ਲੋਧੀ ਵੱਲੋਂ ਸਰਦਾਰ ਸਰਵਣ ਸਿੰਘ ਬੱਲ ਰਣਬੀਰੀ ਨੂੰ ਸਮਰਪਿਤ ਇਹ 11ਵਾਂ ਕਬੱਡੀ ਟੂਰਨਾਮੈਂਟ ਤੇ 20ਵਾਂ ਕਬੱਡੀ ਕੱਪ ਕਰਵਾਇਆ ਗਿਆ, ਜਿਹਦੇ ਵਿੱਚ ਲਗਭਗ 40 ਕਿਲੋ ਦੀਆਂ 20 ਟੀਮਾਂ, 55 ਕਿਲੋ ਦੀਆਂ 15 ਟੀਮਾਂ, 70 ਕਿਲੋ ਦੀਆਂ 20 ਟੀਮਾਂ ਨੇ ਭਾਗ ਲਿਆ। ਔਰ ਸਾਈਕਲ ਰੇਸ ਵਿੱਚ ਘੱਟ ਤੋਂ ਘੱਟ 20 ਬੰਦਿਆਂ ਨੇ ਓਪਨ 'ਚ ਭਾਗ ਲਿਆ ਔਰ ਛੋਟੇ ਬੱਚਿਆਂ ਨੇ 14 ਸਾਲ ਦੇ ਨੂੰ ਵੀ ਭਾਗ ਲਿਆ। ਤੇ ਰੇਸਾਂ ਵਿੱਚ ਲੜਕੀਆਂ ਨੇ ਔਰ ਲੜਕਿਆਂ ਨੇ ਮੱਲਾਂ ਮਾਰੀਆਂ ਔਰ ਸਾਰਿਆਂ ਨੇ ਜਿੱਤਾਂ ਪ੍ਰਾਪਤ ਕੀਤੀਆਂ। ਮੈਂ ਧੰਨਵਾਦੀ ਹਾਂ ਆਪਣੇ 40 ਕਿਲੋ ਦੀ ਟੀਮ ਦਾ, ਜਿਹਨੇ ਦੂਜਾ ਸਥਾਨ ਉਹਨਾਂ ਹਾਸਲ ਕੀਤਾ ਸਾਡੇ ਟੂਰਨਾਮੈਂਟ ਵਿੱਚੋਂ, ਔਰ 55 ਕਿਲੋ ਦੇ ਬੱਚਿਆਂ ਨੇ ਫਸਟ ਇਨਾਮ ਪ੍ਰਾਪਤ ਕੀਤਾ। ਤੇ ਜੋ ਮੈਚ 80 ਕਿਲੋ, 70 ਕਿਲੋ ਦਾ ਹੋਇਆ, ਉਹਦੇ ਵਿੱਚ ਬਰਾਬਰ ਟੀਮਾਂ ਰਹੀਆਂ ਦੋਵੇਂ, ਬਿਲਕੁਲ ਬਰਾਬਰ ਟੀਮਾਂ ਰਹੀਆਂ ਔਰ ਉਹਨਾਂ ਨੂੰ ਇਨਾਮ ਦੇ ਵੱਖਰੇ ਵੱਖਰੇ ਦਿੱਤੇ ਗਏ। ਅੱਧੇ ਨੰਬਰ ਦਾ ਫਰਕ ਸੀਗਾ, ਪਰ ਮੈਂ ਸਮਝਦਾ ਵੀ ਬਰਾਬਰ ਟੀਮਾਂ ਸੀਗੀਆਂ ਉਹ ਦੋਵੇਂ, ਵਧੀਆ ਉਹਨਾਂ ਮੈਚ ਖੇਡਿਆ। ਤੇ ਇਸ ਸਾਰੇ ਜੋ ਆਪਾਂ ਕੰਮ ਆਰੰਭਿਆ ਸੀਗਾ, ਇਹ ਸਰਕਾਰ ਦੇ ਦਿਸ਼ਾ ਨਿਰਦੇਸ਼ ਸੀਗਾ ਵੀ ਨਸ਼ੇ ਨੂੰ ਠੱਲ੍ਹ ਪਾਈ ਜਾਵੇ ਔਰ ਬੱਚਿਆਂ ਨੂੰ ਗੇਮਾਂ ਵੱਲ ਲਾਇਆ ਜਾਵੇ। ਉਹਦੇ ਉਪਰਾਲੇ ਵਜੋਂ ਮੇਰੇ ਜਿਹੜੇ ਕਲੱਬ ਦੇ ਮੈਂਬਰ ਨੇ ਮੇਰੇ, ਉਹਨਾਂ 'ਚ ਮੈਂ ਵੀ ਹਾਜ਼ਰ ਹਾਂ। ਸਰਦਾਰ ਬੇਅੰਤ ਸਿੰਘ ਹੈ, ਜਸਪਾਲ ਸਿੰਘ ਹੈ, ਮਨਦੀਪ ਸਿੰਘ ਹੈ, ਗੁਰਪ੍ਰੀਤ ਸਿੰਘ ਹੈ, ਰਵਿੰਦਰ ਸਿੰਘ ਹੈ, ਠੇਕੇਦਾਰ ਪੂਰਨ ਸਿੰਘ, ਗੁਰਪ੍ਰੀਤ ਸਿੰਘ, ਇਹਨਾਂ 19 ਬੰਦਿਆਂ ਦੀ ਟੀਮ ਨੇ, ਲੱਭੇ ਨੇ, ਸਾਰੇ ਰਲ ਕੇ ਕੰਮ ਕੀਤਾ ਲੰਗਰ ਕਮੇਟੀ ਨੇ। ਉਹਨਾਂ ਦਾ ਸਾਰਿਆਂ ਦਾ ਧੰਨਵਾਦੀ ਹਾਂ ਜਿਹਨੇ ਸਿਰੇ ਚਾੜ੍ਹਿਆ ਇਹਨੂੰ। ਭਾਵੇਂ ਟਾਈਮ ਬਹੁਤ ਹੋ ਗਿਆ, ਪਰ ਹੁਣ ਤੱਕ ਵੀ ਉਹਨਾਂ ਨੇ ਸਬਰ ਬਣਾਈ ਰੱਖਿਆ ਔਰ ਨਾਲ ਸਾਡੇ ਖੜੇ ਰਹੇ ਆ। ਐਨਆਰਆਈ ਵੀਰਾਂ ਨੇ ਜੋ ਪੱਡਾ ਪਰਿਵਾਰ ਵੱਲੋਂ 51,000 ਦਾ ਇਨਾਮ ਦਿੱਤਾ ਗਿਆ, ਉਹਨਾਂ ਦਾ ਧੰਨਵਾਦੀ, ਔਰ 41,000 ਦਾ ਇਨਾਮ ਚੀਮਾ ਪਰਿਵਾਰ ਨੂੰ ਦਿੱਤਾ ਗਿਆ, ਉਹਨਾਂ ਦਾ ਧੰਨਵਾਦੀ। 1 ਲੱਖ ਰੁਪਈਆ ਸਰਦਾਰ ਦਲੀਪ ਸਿੰਘ ਵੜੈਚ ਦੇ ਪਰਿਵਾਰ ਨੂੰ ਦਿੱਤਾ ਗਿਆ ਔਰ ਦਾਸ ਦੇ ਵੱਲੋਂ 50,000 ਰੁਪਏ ਦਿੱਤਾ ਗਿਆ। ਹਰਚਰਨ ਸਿੰਘ ਗੋਪੀ ਸੋਨੀ ਵੱਲੋਂ 50,000 ਰੁਪਏ ਦਿੱਤਾ ਗਿਆ ਔਰ ਸਰਦਾਰ ਦਲੇਰ ਸਿੰਘ ਦੇ ਲੜਕਿਆਂ ਵੱਲੋਂ 70,000 ਰੁਪਇਆ ਕਲੱਬ ਨੂੰ ਦਿੱਤਾ ਗਿਆ। 31,000 ਰੁਪਇਆ ਗੋਰਾ ਵੱਲੋਂ ਦਿੱਤਾ ਗਿਆ ਔਰ ਸਾਰਿਆਂ ਨੇ, ਕਿਸੇ ਨੇ 15, ਕਿਸੇ ਨੇ 20, ਮੈਨੂੰ ਸਾਰਿਆਂ ਦੇ ਨਾਂ ਯਾਦ ਨਹੀਂ, ਉਹ ਸਾਰਿਆਂ ਦਾ ਮੈਂ ਵੀਰਾਂ ਧੰਨਵਾਦੀ ਹਾਂ। ਉਹਨਾਂ ਦੇ ਸਿਰ ਤੇ ਹੀ ਸਾਰਾ ਇਹ ਕਰਮ ਚੱਲ ਰਿਹਾ ਸੀਗਾ। ਔਰ ਜੋ ਮੇਰੀ ਟੀਮ ਹੈ ਉਹ ਸ਼ੇਰੇ ਪੰਜਾਬ ਦੀ ਔਰ ਜੋ ਮੇਰੇ ਕਲੱਬ ਦੀ ਟੀਮ ਸੀ, ਉਹਨਾਂ ਵੱਡਾ ਵੱਡਾ ਮੈਨੂੰ ਸਹਿਯੋਗ ਦਿੱਤਾ ਤਾਂ ਕਿ ਇਹ ਕੰਮ ਸਿਰੇ ਚੜ੍ਹਿਆ। ਮੈਂ ਧੰਨਵਾਦੀ ਹਾਂ ਲੰਗਰ ਕਮੇਟੀ ਦਾ, ਮੈਂ ਧੰਨਵਾਦੀ ਹਾਂ SMO ਸਾਹਿਬ ਦਾ, ਮੈਂ ਧੰਨਵਾਦੀ ਹਾਂ DSP ਸਾਹਿਬ ਦਾ। ਉਹਨਾਂ ਆਪਣੀਆਂ ਫੋਰਸਾਂ ਲਾ ਕੇ, ਡਾਕਟਰ ਘੱਲ ਕੇ ਇਹਨੂੰ ਟੂਰਨਾਮੈਂਟ ਨੂੰ ਸਫਲ ਬਣਾਇਆ। ਮੈਂ ਧੰਨਵਾਦੀ ਹਾਂ ਲੰਗਰ ਕਮੇਟੀ ਦਾ, ਔਰ ਜਿਨ੍ਹਾਂ ਨੇ ਲੰਗਰ ਛਕਾਇਆ 3 ਦਿਨ ਪੂਰਾ, ਰਘਬੀਰ ਸਿੰਘ ਬੱਗਾ, ਭੱਤੀ ਹੁਣੀਂ, ਲੱਭੇ ਹੁਣੀਂ ਪੂਰਾ ਜ਼ੋਰ ਲਾਇਆ। ਔਰ ਸ਼ਿੰਦਰ ਨੇ ਇਹ ਗੱਲ ਅਨਾਉਂਸ ਕੀਤੀ ਕਿ ਸਾਰਾ ਦੁੱਧ ਜਿੰਨਾ ਵੀ ਹੈ ਕਲੱਬ ਦੇ ਵਿੱਚ ਲੱਗ ਜਾਵੇ, ਮੈਂ ਉਹ ਸਾਰਾ ਦੇਵਾਂਗਾ ਜੀ। ਔਰ ਜਿੰਨੇ ਵੀ ਚੀਮਾ ਪਰਿਵਾਰ ਆ, ਭਾਵੇਂ ਵੜੈਚ ਪਰਿਵਾਰ ਆ, ਭਾਵੇਂ ਬਾਜਵਾ ਪਰਿਵਾਰ ਆ ਮੇਰਾ, ਇਹ ਸਾਰੇ ਮੇਰੇ ਪਰਿਵਾਰ ਨੇ। ਇਹਨਾਂ ਨਾਲ ਵੱਡਾ ਮੈਂ, ਮੈਨੂੰ ਪ੍ਰਧਾਨ ਜ਼ਰੂਰ ਬਣਾਇਆ ਇਹਨਾਂ ਨੇ, ਪਰ ਮੈਂ ਇਹਨਾਂ ਦੇ ਨਾਲ ਆ ਔਰ ਸਦਾ ਨਾਲ ਰਹੂੰਗਾ ਇਹਨਾਂ ਦੇ। ਇਹਨਾਂ ਮੈਨੂੰ ਮਾਣ ਦਿੱਤਾ ਵਾ, ਉਹ ਮਾਣ ਮੈਂ ਪ੍ਰਾਪਤ ਕੀਤਾ ਇਹਨਾਂ ਦੇ ਜ਼ਰੀਏ, ਇਹਨਾਂ ਦੇ ਮੋਢਿਆਂ ਚੱਲ ਕੇ। ਮੈਂ ਅੱਗੋਂ ਵੀ ਆਸ ਕਰਦਾ ਵੀ ਜਿੱਦਾਂ ਅੱਜ ਇਹਨਾਂ ਮੇਰੀ ਹੈਲਪ ਕੀਤੀ ਆ ਔਰ ਮੈਨੂੰ ਸਨਮਾਨ ਦਿੱਤਾ, ਇੱਦਾਂ ਅੱਗੇ ਵੀ ਮੇਰਾ ਸਨਮਾਨ ਕਰਦੇ ਰਹੇ। ਪ੍ਰੈਸ ਤੋਂ ਜਿਹੜੇ ਵੀਰ ਮੇਰੇ ਇੱਥੇ ਆਏ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹ ਪ੍ਰੈਸ ਜਿਹੜੀ ਆ, ਇਹ ਚੌਥਾ ਥੰਮ੍ਹ ਮੰਨਿਆ ਗਿਆ ਸਰਕਾਰ ਦਾ।